ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਮੰਗੀ ਰਹੀਮਪੁਰ ਸਾਡਾ ਭਰਾ, ਉਹ ਵੀ ਲਾਗੇ ਖੜਾ ਆ, ਤੇ ਨਾਲ ਮੇਰੇ ਪਿੰਡ ਤੋਂ ਤਲਵੰਡੀ ਜੱਟਾਂ ਤੋਂ ਸਰਪੰਚ ਸਾਹਿਬ, ਨਾਲ ਪੂਰੀ ਪੰਚਾਇਤ, ਨਾਲੇ ਨਗਰ ਨਿਵਾਸੀ, ਪੂਰੀ ਪਿੰਡ ਤੋਂ ਮੇਰੇ ਪਤਵੰਤੇ ਸੱਜਣ ਜਿਹੜੇ ਅਹ, ਸਾਡੇ ਮੇਰੇ ਪਿੰਡ ਦੀਆਂ ਸੱਜੀਆਂ ਖੱਬੀਆਂ ਬਾਹਾਂ ਆ। ਜੇ ਕਹੀਏ ਜਿੱਥੇ ਵੀ ਕੋਈ ਕੰਮ ਹੋਵੇ ਤਾਂ ਮੈਂ ਆਪਣੇ ਪਿੰਡ ਦੇ ਵਿੱਚੋਂ ਇਹ ਭਰਾਵਾਂ ਨੂੰ, ਸਾਰਾ ਪਿੰਡ ਹੀ ਤਕਰੀਬਨ ਆਪਣੇ ਨਾਲ ਚੱਲਦਾ, ਤੇ ਉਹ ਅ, ਸਾਰਾ ਪਿੰਡ ਮੇਰੇ ਨਾਲ ਖੜਾ ਆ। ਕਿਉਂਕਿ ਅ, ਜਿਹੜਾ ਗੱਲ ਇਦਾਂ ਵੀ ਜਦੋਂ ਆਪਾਂ ਸੇਵਾਵਾਂ ਏਡੀਆਂ ਵੱਡੀਆਂ ਕਰਦੇ ਤਾਂ ਪਿੱਛੋਂ ਇਲਾਕੇ ਤੋਂ ਪਿੰਡ ਦੇ ਵਿੱਚੋਂ ਸਾਥ ਜਿਹੜਾ ਬਹੁਤ ਜ਼ਰੂਰੀ ਹੋਣਾ ਜ਼ਰੂਰੀ ਚਾਹੀਦਾ ਹੈ। ਤੇ ਇਸ ਕਰਕੇ ਸਾਰੇ ਹੀ ਉਹ ਖੜੇ ਆ। ਤੇ ਮੈਂ ਬੇਨਤੀ ਕਰਦਾ ਵੀ ਜਿਹੜੀ ਆਪਾਂ ਸੇਵਾਵਾਂ ਚੱਲ ਰਹੀਆਂ, ਮੰਗੀ ਅੱਜ ਰਹੀਮਪੁਰ ਤੋਂ ਸਾਡਾ ਭਰਾ ਤੇਲ ਲੈ ਕੇ ਆਇਆ, ਡੀਜ਼ਲ ਚੱਲ ਰਹੇ ਕਾਰਜਾਂ ਵਿੱਚ ਤਿੰਨ ਸੌ ਲੀਟਰ ਤਿੰਨ ਸੌ ਲੀਟਰ ਡੀਜ਼ਲ ਜਿਹੜਾ ਭਰਾ ਸਾਡਾ ਲੈ ਕੇ ਆ, ਨਾਲ ਤਲਵੰਡੀ ਜੱਟਾ ਸਮੂਹ ਨਗਰ ਨੇ ਸੇਵਾ ਜਿਹੜੀ ਇਕੱਤਰ ਕਰਕੇ ਜਿਹੜੀ ਭੇਜੀ ਆ। ਤੇ ਸਰਪੰਚ ਸਾਹਿਬ ਆ ਸਾਰੇ ਸਾਡੇ ਟੋਨੀ ਵੀਰ ਤੇ ਸਾਡੇ ਅ, ਭਾਜੀ ਹੁਣੀ ਤੇ ਸਾਰੇ ਰਾਜੂ ਤੇ ਸਾਰੇ ਮਨਧੀਰ ਜੱਸਾ, ਸਾਰੇ ਅ, ਕਾਂਤਾ ਭਾਜੀ, ਮੇਰਾ ਚਾਚਾ ਜੀ, ਸਾਰੇ ਹੀ ਖੜੇ ਆ ਤੇ ਜਿਹੜੇ ਕਿ ਅੱਜ ਅ, ਰਲ ਮਿਲ ਕੇ ਅੱਜ ਸਾਡੇ ਕੋਲ ਪਹੁੰਚੇ ਆ। ਤੇ ਪੱਕੀ ਭਾਜੀ, ਕਿੰਨੀ ਸੇਵਾ ਇਹ?
ਸੇਵਾ ਜੋ ਵੀ ਪਿੰਡ ਵੱਲੋਂ ਬਸ ਤੁਸੀਂ ਇਹ ਸਮਝੋ ਵੀ ਪਿੰਡ ਸਾਡੇ ਨਾਲ ਆ।
ਪਿੰਡ ਵਾਲੋਂ ਕਬੂਲ ਕੀਤੀ ਹੈ।
ਕਦੀ ਵੀ ਕੋਈ ਚੀਜ਼ ਦੀ ਕੋਈ ਕਮੀ ਪੇਸ਼ੀ ਹੋਵੇ, ਪੂਰਾ ਨਾਲ ਸਾਥ ਤੁਹਾਡੇ ਸੰਸਥਾ ਦੇ ਦੇਵਾਂਗੇ। ਤੁਸੀਂ ਵੀ ਸਾਡਾ ਸਾਥ ਦਿੰਦੇ ਆ, ਆਪਾਂ ਵੀ ਤੁਹਾਡੇ ਨਾਲ, ਪੂਰਾ ਪਿੰਡ ਖੜਾ ਹੈ। ਪਿੰਡ ਦੇ ਪੰਚਾਇਤ ਮੈਂਬਰ ਰਾਜੂ ਲੰਬੜਦਾਰ ਜੀ, ਕਾਂਤਾ ਭਾਜੀ, ਜੱਸੇ ਭਾਜੀ, ਮਨਧੀਰ, ਸਾਰੇ ਹੈਗੇ ਆ ਤੇ ਸੇਵਾ ਕਬੂਲ ਕਰੋ।
ਧੰਨਵਾਦ ਸਾਰੇ ਨਗਰ ਦਾ, ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ। ਆਪਾਂ ਸੇਵਾਵਾਂ ਲੰਮੀਆਂ ਚੱਲਣੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗਾ। ਵੱਡਾ ਕਾਰਜ ਵੱਡੇ ਆ ਤੇ ਅ, ਅਠਾਈ ਸੌ ਕਿੱਲਾ ਵਡਾਲੇ ਪਿੰਡ ਦਾ ਅੱਜ ਲੰਬੜਦਾਰ ਸਾਹਿਬ ਦੱਸਦੇ ਸੀ, ਪਰ ਚਲੋ ਜਿੰਨੀ ਕੁ ਵੀ ਸਾਡੇ ਕੋਲੋਂ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੋ ਸਕੀ ਅਸੀਂ ਕਰਾਂਗੇ। ਤੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।